ਅੰਮ੍ਰਿਤਕੌਰ ਜੀ ਦੀ ਕਹਾਣੀ ਨਵੀਂ ਜੁਗਤ ਉਂਝੇ ਮੈਂ ਬਿਰਤ ਆਸ਼ਰਮ ਵਿੱਚ ਵਗ ਜਾ ਉੱਥੇ ਵੱਧ ਸੇਵਾ ਹੋਇਆ ਕਰੂੰ ਸੱਸ ਦੇ ਇਹ ਬੋਲ ਸੁਣ ਕੇ ਰਸੋਈ ਵਿੱਚ ਕੰਮ ਕਰਦੀ ਪਸੀਨੇ ਨਾਲ ਗੜੁੱਛ ਹੋਈ ਨੂੰ ਜਿਵੇਂ ਕੁਝ ਸਮੇਂ ਲਈ ਸੁੰਨ ਹੋ ਗਈ ਇੱਕ ਛੁਰੀ ਨਹੀਂ ਨਹੀਂ ਸ਼ਾਇਦ ਇੱਕ ਬਲੇਡ ਜਾਂ ਉਸ ਤੋਂ ਵੀ ਬਾਰੀਕ ਤੇਜ਼ ਧਾਰ ਚੀਜ਼ ਉਸ ਦੇ ਕੰਨਾਂ ਵਿੱਚੋਂ ਹੁੰਦੀ ਗਲੇ ਅਤੇ ਛਾਤੀ ਦੀਆਂ ਨਾੜਾਂ ਨੂੰ چیرਦੀ ਹੋਈ ਸਾਰੇ ਪੇਟ ਵਿੱਚ ਚੀਰਾ ਲਾਉਂਦੀ ਖੱਬੀ ਵੱਖੀ ਵਿੱਚ ਪਸਲੀਆਂ ਦੇ ਹੇਠਾਂ ਚਾਰ ਰੁਕੀ ਜਿੱਥੇ ਉਸਦੇ ਹਮੇਸ਼ਾ ਹਲਕਾ ਜਿਹਾ ਦਰਦ ਹੁੰਦਾ ਰਹਿੰਦਾ ਸੀ ਦਰਦ ਥੋੜਾਕ ਵਧਿਆ ਮੋਢੇ ਦੀ ਹੁੰਦਾ ਹੋਇਆ ਗਰਦਨ ਦੇ ਪਿੱਛੇ ਦੀ ਸਿਰ ਵਿੱਚ ਖੱਬੇ ਪਾਸੇ ਜਾ ਕੇ ਰੁਕ ਗਿਆ ਦੋ ਚਾਰ ਸਕਿੱਡਾ ਦੀ ਇਹ ਪ੍ਰਕਿਰਿਆ ਜਾਨ ਸੂਤ ਕੇ ਲੈ ਗਈ 20-25 ਸਾਲ ਦੀ ਮਿਹਨਤ ਰੁੜਦੀ ਜਾਪੀ ਇਸ ਸਾਰੀ ਪ੍ਰਕਿਰਿਆ ਨਾਲ ਦਿਮਾਗ ਨਪੀੜਿਆ ਗਿਆ ਉਸ ਪਿਚੋਂ ਨਿਕਲਿਆ ਸੱਤ ਖਾਰੇ ਪਾਣੀ ਦਾ ਰੂਪ ਲੈ ਅੱਖਾਂ ਵਿੱਚ ਆ ਉਤਰਿਆ ਰਸੋਈ ਵਿੱਚ ਪਈਆਂ ਵਸਤਾਂ ਤੇ ਧੁੰਦ ਜਿਹੀ ਛਾ ਗਈ ਨਾ ਨਾ ਵਸਤਾਂ ਤੇ ਧੁੰਦ ਨਹੀਂ ਸੀ ਧੁੰਦ ਤਾਂ ਦ੍ਰਿਸ਼ਟੀ ਵਿੱਚ ਸੀ ਸਿੱਲੀਆਂ ਅੱਖਾਂ ਵਾਲੀ ਵੱਡੀ ਸਾਰੀ ਵਿਅੰਗਮਈ ਮੁਸਕਰਾਹਟ ਬੁੱਲਾਂ ਤੇ ਫੈਲੀ ਵੱਡਾ ਸਾਰਾ ਸਾਹ ਭਰ ਕੇ ਖਿੜਕੀ ਵਿੱਚੋਂ ਅਸਮਾਨ ਵੱਲ ਆਪਣੇ ਵਕੀਲ ਅਤੇ ਜੱਜ ਨੂੰ ਸਾਹਮਣੇ ਮਹਿਸੂਸ ਕੀਤਾ ਅਤੇ ਬੁੱਲਾਂ ਦਾ ਸੀਟੀ ਮਾਰਨ ਵਾਲਾ ਆਕਾਰ ਬਣਾ ਕੇ ਹੂ ਹੂ ਆ ਕਰਕੇ ਸਾਰੀ ਹਵਾ ਬਾਹਰ ਕੱਢ ਦਿੱਤੀ ਦੋ ਤਿੰਨ ਵਾਰ ਐਦਾ ਕਰਨ ਤੇ ਥੋੜਾ ਚੈਨ ਆਇਆ ਇਸ ਤਰ੍ਹਾਂ ਡੂੰਗੇ ਸਾਹ ਪਾਰਨ ਤੇ ਕੱਢਣ ਦੀ ਜੁਗਤ ਉਸਦੇ ਪਤੀ ਨੇ ਉਸ ਨੂੰ ਉਸ ਦਿਨ ਦੱਸੀ ਸੀ ਜਦੋਂ ਇੱਕ ਦਿਨ ਉਹ ਬਹੁਤ ਜ਼ਿਆਦਾ ਬੇਚੈਨ ਸੀ ਉਸ ਤਾਂ ਜੀ ਕਰ ਰਿਹਾ ਸੀ ਘਰ ਦਾ ਸਾਰਾ ਸਮਾਨ ਤੋੜ ਦੇਵੇ ਭਾਂਡੇ ਗਲੀ ਵਿੱਚ ਵਗਾ ਵਗਾ ਮਾਰੇ ਪਾਗਲਾ ਵਾਂਗ ਚਿੰਕਾ ਮਾਰੇ ਤੇ ਰੋਹੀਏ ਚੜ ਜੇ ਮੁੜ ਕੇ ਨਾ ਥਿਆਵੇ ਕਿਸੇ ਨੂੰ ਉਸ ਦਿਨ ਬੇਬੇ ਨੇ ਉਸ ਨੂੰ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਕਈਆਂ ਸਰ ਜਿਹੜੀਆਂ ਬਰਦਾਸ਼ਤ ਤੋਂ ਬਾਹਰ ਸਨ ਭਾਵੇਂ ਉਹ ਕੁਝ ਨਾ ਬੋਲਦੀ ਫਿਰ ਵੀ ਬੇਬੇ ਆਖ ਦਿੰਦੀ ਤੂੰ ਮੈਨੂੰ ਮਾਰ ਕੇ ਰਾਜੀ ਐ ਮੈਨੂੰ ਘਰੋਂ ਕੱਢ ਕੇ ਰਾਜੀ ਐ ਇਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਸੁਣ ਕੇ ਉਸ ਦਾ ਜੀ ਕਰਦਾ ਘਰ ਛੱਡ ਕੇ ਚਲੀ ਜਾਵੇ ਕਿਧਰੇ ਉਸ ਦੀ ਸ਼ਕਲ ਸੂਰਤ ਠੀਕ ਸੀ ਨਾ ਬਹੁਤ ਹੀ ਚੰਗੀ ਨਾ ਬਹੁਤ ਹੀ ਮਾੜੀ ਬੇਬੇ ਨੇ ਆਖਿਆ ਮੈਂ ਤਾਂ ਵਿਆਹ ਨੂੰ ਹੀ ਤੇਰੀ ਬੁੱਤੜੀ ਦੇਖ ਲਈ ਸੀ ਕਿ ਤੇਰੇ ਨਹੀਂ ਜਵਾਬ ਹੁੰਦਾ ਜਵਾਬ ਤਾਂ ਹੈ ਸੀ ਇਸ ਗੱਲ ਦਾ ਪਰ ਜ਼ਬਾਨ ਤੇ ਨਹੀਂ ਲਿਆਂਦਾ ਕਈ ਵਾਰ ਮਨ ਨੇ ਉੰਭਾਲਾ ਖਾਦਾ ਕਿ ਆਖ ਦੇ ਜਦੋਂ ਮੈਨੂੰ ਦੇਖਣ ਗਏ ਸੀ ਬੂਥੜੀ ਤਾਂ ਉਦੋਂ ਵੀ ਇਹੀ ਸੀ ਜੇ ਤੁਸੀਂ ਐਡੀ ਹੀ ਅੰਤਰਜਾਮੀ ਹੋ ਫਿਰ ਆਪਣੇ ਪੁੱਤ ਦੀ ਜ਼ਿੰਦਗੀ ਕਿਉਂ ਖਰਾਬ ਕੀਤੀ ਮੇਰੇ ਨਾਲ ਵਿਆਹ ਕੇ ਪਰ ਲੜਾਈ ਤੇ ਲੱਸੀ ਦਾ ਕੀ ਵਦਾਉਣਾ ਸੀ ਇਹ ਸਭ ਹਾਜਮ ਕਰਨਾ ਸਹਜਤਾ ਨਹੀਂ ਸੀ ਗੱਲ ਇੱਕ ਨਹੀਂ ਸੀ ਹੁੰਦੀ ਪੂਰੀ ਲਿਸਟ ਤਿਆਰ ਹੁੰਦੀ ਸੀ ਕੁਝ ਉਹਨਾਂ ਗੱਲਾਂ ਦੇ ਮੇਨੇ ਜਿਹੜੀਆਂ ਉਸਦੇ ਪੇਕੇ ਪਰਿਵਾਰ ਦੇ ਜੀਆ ਵੱਲੋਂ ਆਪਣੇ ਘਰ ਦੇ ਅੰਦਰੂਨੀ ਝਗੜੇ ਦੱਸੇ ਹੋਏ ਸਨ ਉਹ ਸੋਚਦੀ ਪਤਾ ਨਹੀਂ ਮੇਰੇ ਆਪਣਿਆਂ ਨੇ ਇਹ ਕਿਉਂ ਨਹੀਂ ਸੋਚਿਆ ਕਿ ਜਿਹੜੀਆਂ ਗੱਲਾਂ ਰਾਹੀ ਉਹ ਆਪਣੇ ਪਰਿਵਾਰ ਦੇ ਦੂਜੇ ਜੀਆ ਦੇ ਆ ਗੁਣ ਫਰੋਲ ਜਾਂਦੇ ਹਨ ਉਹ ਸਾਰੀਆਂ ਗੱਲਾਂ ਦੇ ਬੰਬ ਬਣ ਕੇ ਉਹਨਾਂ ਦੀਆਂ ਧੀਆਂ ਪੈਣਾ ਦੇ ਸਿਰ ਤੇ ਹੀ ਫਟਣਗੇ ਉਸ ਨੂੰ ਕੋਈ ਠਹਾਰ ਨਹੀਂ ਸੀ ਦੁੱਖੜੇ ਰੋਣ ਲਈ ਉਸਦੇ ਪਤੀ ਨੇ ਉਸ ਨੂੰ ਬਾਹਰ ਤੋ ਫੜਿਆ ਸੀ ਅਤੇ ਬਾਹਰ ਰੁੱਖਾਂ ਹੇਠਾਂ ਲੈ ਗਿਆ ਵਾਰ-ਵਾਰ ਅੰਦਰ ਹਵਾ ਭਰਨ ਅਤੇ ਛੱਡਣ ਨੂੰ ਕਿਹਾ ਮੈਂ ਵੀ ਇਦਾਂ ਹੀ ਆਪਣੀ ਭਰੀ ਸ਼ਾਂਤੀ ਖਾਲੀ ਕਰਦਾ ਹੁੰਨਾ ਉਸ ਨੇ ਜਦੋਂ ਇਹ ਆਖਿਆ ਸੀ ਤਾਂ ਪਤਨੀ ਹੈਰਾਨੀ ਨਾਲ ਉਸ ਵੱਲ ਦੇਖਦੀ ਰਹੀ ਮੈਂ ਵੀ ਇਨਸਾਨ ਹਾਂ ਮੈਨੂੰ ਵੀ ਤਕਲੀਫ ਹੁੰਦੀ ਹੈ ਕਦੇ ਘਰੋਂ ਕਦੇ ਬਾਹਰੋਂ ਬਾਹਰੋਂ ਮਤਲਬ ਪਤਨੀ ਨੇ ਪੁੱਛਿਆ ਸੀ ਜਿੱਥੇ ਮੈਂ ਨੌਕਰੀ ਕਰ ਰਿਹਾ ਹਾਂ ਮੇਰੇ ਸਾਥੀ ਕਰਮਚਾਰੀ ਥੱਬਾ تنਕਹਾਂ ਦਾ ਲੈ ਕੇ ਵੀ ਕੰਮ ਵਿੱਚ ਇਮਾਨਦਾਰ ਨਹੀਂ ਮੈਂ ਕੁਝ ਨਹੀਂ ਕਰ ਸਕਤਾ ਬਸ ਮਨ ਕਲਪ ਦਾ ਮੇਰਾ ਪਤੀ ਵੀ ਇਸੇ ਇਮਾਨਦਾਰੀ ਅਤੇ ਨੇਕੀ ਤੇ ਉਹ ਫਿਦਾ ਸੀ ਮਾਣ ਮਹਿਸੂਸ ਕਰਦੀ ਸੀ ਹੋਰ ਵਿਚਾਰਾਂ ਵਿੱਚ ਮਤ ਭੇਦ ਹੁੰਦਿਆਂ ਵੀ ਇੱਕ ਦੂਜੇ ਤੇ ਅੰਤਾਂ ਦਾ ਪਰੋਸਾ ਕਰਦੇ ਸਨ ਇਹੋ ਜਿਹੇ ਪਰੋਸੇ ਕਮਾਏ ਜਾਂਦੇ ਹਨ ਪਰ ਉਹਨਾਂ ਵਿੱਚ ਸਹਿਜੇ ਹੀ ਸਨ ਇਸ ਲਈ ਬੇਔਲਾਦ ਹੋਣ ਕਰਕੇ ਵੀ ਸ਼ਾਂਤਮਈ ਤਰੀਕੇ ਨਾਲ ਇੱਕ ਦੂਜੇ ਦਾ ਸਾਥ ਨਿਭਾ ਰਹੇ ਹਨ ਪਤੀ ਦੀ ਗੱਲ ਸੁਣ ਕੇ ਉਸ ਦਾ ਆਪਣੀ ਤਕਲੀਫ ਵੱਲ ਧਿਆਨ ਹਟਿਆ ਘਰ ਵਿੱਚ ਮੈਂ ਸਾਰਾ ਕੁਝ ਅੱਖੀਂ ਦੇਖਦਾ ਹਾਂ ਕੋਈ ਦੱਸੇ ਨਾ ਦੱਸੇ ਤੂੰ ਸਹੀ ਹੋਵੇਂ ਤਾਂ ਵੀ ਮੈਂ ਆਪਣੀ ਮਾਂ ਨੂੰ ਕੁਝ ਨਹੀਂ ਆਖ ਸਕਦਾ ਮੇਰੀ ਮਾਂ ਮੇਰੀਆਂ ਭੈਣਾਂ ਮੇਰੇ ਰਿਸ਼ਤੇਦਾਰ ਇਹ ਹੀ ਕਹਿਣਗੇ ਕਿ ਤੂੰ ਮੈਨੂੰ ਵਸ ਵਿੱਚ ਕਰ ਲਿਆ ਤੇਰੇ ਲਈ ਹੋਰ ਔਖਾ ਹੋ ਜਾਣਾ ਹੈ ਮੈਨੂੰ ਪਤਾ ਹੈ ਮੈਂ ਤੇਰੇ ਅੱਗੇ ਢਾਲ ਨਹੀਂ ਬਣ ਸਕਦਾ ਇੱਕ ਰੱਬ ਤੋਂ ਡਰਨ ਵਾਲੇ ਬੰਦੇ ਲਈ ਆਪਣਿਆਂ ਨਾਲ ਲੜਨਾ ਸਭ ਤੋਂ ਔਖਾ ਹੁੰਦਾ ਹੈ ਮਾ ਲਈ ਆਪਣੇ ਫਰਜ਼ ਨਿਭਾਉਣੇ ਜ਼ਰੂਰੀ ਨੇ ਤੇ ਮੈਂ ਕਿੱਧਰ ਜਾਵਾਂ ਫਿਰ ਪਤਨੀ ਨੇ ਪਤੀ ਦੇ ਚਿਹਰੇ ਵੱਲ ਦੇਖਦਿਆਂ ਆਖਿਆ ਕਿਤੇ ਵੀ ਨਹੀਂ ਬਸ ਇਸ ਤਰ੍ਹਾਂ ਸਮਝ ਲੈ ਬਈ ਆਪਣਾ ਜਨਮ ਈ ਮਾਂ ਕਰਕੇ ਹੋਇਆ ਚੰਗਾ ਕਹੇ ਮਾੜਾ ਕਹੇ ਸਭ ਸਿਰ ਮੱਥੇ ਆ ਤਾਂ ਕੋਈ ਗੱਲ ਨਹੀਂ ਬਣੀ ਫਿਰ ਆਪਣਾ ਜੀਵਨ ਤਾਂ ਗਿਆ 22 ਸਾਲ ਲੰਘ ਗਏ ਮਾਂ ਦੀਆਂ ਗਲਤਫਹਿਮੀਆਂ ਦੀਆਂ ਸਫਾਈਆਂ ਦਿੰਦੇ-ਦਿੰਦੇ ਕੀ ਕਰੀਏ ਫਿਰ ਮਾਂ ਨੂੰ ਜੇ ਕੋਈ ਗੱਲ ਆਖੀਏ ਤਾਂ ਉਹਨੂੰ ਇਸ ਤਰ੍ਹਾਂ ਲੱਗਦਾ ਕਿ ਉਸਦੀ ਕੋਈ ਕਦਰ ਨਹੀਂ ਕਰਦਾ ਪਿੰਡ ਵਾਲੀ ਪਰਜਾਈ ਨਾਲ ਮਾਂ ਦੀ ਬਣਦੀ ਨਹੀਂ ਇਸ ਲਈ ਉਹਨਾਂ ਕੋਲ ਭੇਜਣ ਦਾ ਤਾਂ ਵਰਕਾ ਹੀ ਪਾੜਦੇ ਉਹ ਥੋੜੀ ਦਿਰ ਚੁੱਪ ਕਰ ਗਿਆ ਪਤਨੀ ਸੁੰਨੀਆਂ ਜਿਹੀਆਂ ਅੱਖਾਂ ਨਾਲ ਅਸਮਾਨ ਵੱਲ ਦੇਖ ਰਹੀ ਸੀ ਉਹ ਫਿਰ ਬੋਲਿਆ ਬੇਬੇ ਪੈਣ ਹੋਰਾਂ ਕੋਲ ਵੀ ਮਹੀਨਾ 20 ਦਿਨ ਇਸ ਕਰਕੇ ਲਾ ਆਉਂਦੀ ਹੈ ਕਿਉਂਕਿ ਭੈਣਾਂ ਦੇ ਘਰ ਉਹਨਾਂ ਦੇ ਆਪਣੇ ਬਜ਼ੁਰਗ ਨਹੀਂ ਉਹ ਬੇਬੇ ਨਾਲ ਲੱਗੀਆਂ ਰਹਿੰਦੀਆਂ ਨੇ ਬੇਬੀ ਉਹਨਾਂ ਨੂੰ ਜੋ ਗੱਲਾਂ ਝੂਠੀਆਂ ਸੱਚੀਆਂ ਦੱਸਦੀ ਹੈ ਉਹ ਉਸੇ ਨੂੰ ਸੱਚ ਮੰਨ ਲੈਂਦੀਆਂ ਨੇ ਕਿਉਂ ਮੰਨ ਲੈਂਦੀਆਂ ਨੇ ਸੱਚ ਪਤਨੀ ਦੇ ਸਵਾਲ ਉਸ ਨੂੰ ਪਰੇਸ਼ਾਨ ਕਰ ਰਹੇ ਸਨ ਕਿਉਂਕਿ ਬੇਬੇ ਉਹਨਾਂ ਦੀ ਮਾਂ ਹੈ ਬੇਬੇ ਆਪ ਦੀ ਹਾਲ ਤਰਸਯੋਗ ਬਣਾ ਕੇ ਦੱਸ ਦਿੰਦੀ ਹੈ ਤੁਸੀਂ ਵੀ ਤਾਂ ਉਹਨਾਂ ਦੇ ਭਰਾ ਹੋ ਉਹ ਬੇਬੇ ਨੂੰ ਇਹ ਗੱਲ ਤਾਂ ਸਮਝਾ ਸਕਦੀਆਂ ਨੇ ਕਿ ਉਸਤੇ ਬਿਨਾਂ ਵਜ੍ਹਾ ਦੇ ਕੀਤੇ ਕਲੇਸ਼ ਨਾਲ ਉਹਨਾਂ ਦਾ ਭਰਾ ਵੀ ਔਖਾ ਹੁੰਦਾ ਹੈ ਸਿੱਧੀ ਜਿਹੀ ਗੱਲ ਹੈ ਬੇਬੇ ਨੂੰ ਕੋਈ ਨਹੀਂ ਸਮਝਾ ਸਕਦਾ ਵੈਸੇ ਇਹਨਾਂ ਗੱਲਾਂ ਦਾ ਕੋਈ ਇਲਾਜ ਉਦਾਸੀ ਜੀ ਆਵਾਜ਼ ਵਿੱਚ ਉਸਨੇ ਪੁੱਛਿਆ ਸੀ ਕੋਈ ਇਲਾਜ ਨਹੀਂ ਬਸ ਇਹ ਸਮਝ ਲੈ ਬਈ ਆਪਣੇ ਵਰਗਿਆਂ ਦੀ ਜ਼ਿੰਦਗੀ ਇਹੋ ਜਿਹੀ ਹੀ ਹੁੰਦੀ ਹੈ ਉਸਨੇ ਕੋੜੀ ਸੱਚਾਈ ਆਖ ਦਿੱਤੀ ਸੀ ਇਸ ਗੱਲ ਵਿੱਚ ਸਿਰੇ ਦੀ ਬੇਵਸੀ ਸੀ ਇਹਨਾਂ ਆਖਣ ਤੋਂ ਬਾਅਦ ਉਹ ਕਿੰਨੀ ਦੇਰ ਚੁੱਪਚਾਪ ਉੱਡਦੇ ਪੰਰੀਂਦਿਆਂ ਵੱਲ ਅਤੇ ਹਵਾ ਨਾਲ ਰੁੱਖਾਂ ਦੇ ਝੂਮਦੇ ਪੱਤਿਆਂ ਵੱਲ ਦੇਖਦੇ ਰਹੇ ਸਨ ਪਤਾ ਨਹੀਂ ਕੁਝ ਔੜ ਨਹੀਂ ਸੀ ਰਿਹਾ ਗੱਲ ਕਰਨ ਲਈ ਜਾਂ ਫਿਰ ਕਹਿਣ ਲਈ ਬਹੁਤ ਕੁਝ ਸੀ ਉਹ ਕਹਿਣਾ ਨਹੀਂ ਸੀ ਚਾਹੁੰਦੇ ਕਈ ਉਲਝਣਾਂ ਦਾ ਕੋਈ ਸਿਰਾ ਨਹੀਂ ਲੱਭਦਾ ਹੁੰਦਾ ਬਸ ਉਹਨਾਂ ਦੀ ਉਲਝਣ ਵੀ ਇਸੇ ਤਰ੍ਹਾਂ ਸੀ ਐਦਾਂ ਦੀਆਂ ਗੱਲਾਂ ਤਾਂ ਕੁਝ ਦਿਨਾਂ ਬਾਅਦ ਹੁੰਦੀਆਂ ਹੀ ਰਹਿੰਦੀਆਂ ਸਨ ਪਰ ਅੱਜ ਤਾਂ ਮਾਂ ਦੇ ਮੂੰਹੋਂ ਬਿਰਧ ਆਸ਼ਰਮ ਵਾਲੀ ਗੱਲ ਸੁਣ ਕੇ ਪਤਾ ਨਹੀਂ ਕੁਝ ਹੋਰੇ ਤਰ੍ਹਾਂ ਦਾ ਮਹਿਸੂਸ ਹੋਣ ਲੱਗ ਪਿਆ ਲੱਗਦਾ ਸੀ ਗਲਤੀ ਨਾਲ ਕਹਿ ਬੈਠੀ ਬੇਬੇ ਪੁੱਤ ਨੇ ਕਿਹਾ ਬੇਬੇ ਬਿਰਦ ਆਸ਼ਰਮ ਵਾਲੇ ਐਦਾਂ ਨਹੀਂ ਰੱਖਦੇ ਉਹ ਪਤਾ ਕਰਦੇ ਨੇ ਆਲੇ ਦੁਆਲੇੋਂ ਕਿ ਬਜ਼ੁਰਗ ਨੂੰ ਪਰਿਵਾਰ ਵੱਲੋਂ ਸੱਚੀ ਕੋਈ ਤਕਲੀਫ ਹੈ ਜਾਂ ਨਹੀਂ ਉਹਨਾਂ ਨੂੰ ਮੈਂ ਦੱਸੂ ਮੇਰੀ ਕਿੰਨੀ ਕੁ ਪੁੱਛ ਕਰਦੇ ਹਾਂ ਮੇਰੀ ਜਾਤ ਨਹੀਂ ਪੁੱਛਦੇ ਕਿਸੇ ਕੰਮ ਵਿੱਚ ਆਪੇ ਨਿਕਲੂ ਜਲੂਸ ਜਦੋਂ ਨੈੱਟ ਤੇ ਪਾਇਆ ਬੇਬੇ ਬੁੜਕ ਬੁੜਕ ਬੋਲ ਰਹੀ ਸੀ ਉਹ ਤਾਂ ਜਿੰਮੇ ਪੂਰੀ ਯੋਜਨਾ ਤਿਆਰ ਕਰੀ ਬੈਠੀ ਸੀ ਮਨ ਨਹੀਂ ਸੀ ਮੰਨ ਰਿਹਾ ਕਿ ਇਹ ਸਭ ਕੁਝ ਬੇਬੇ ਆਖ ਰਹੀ ਹੈ ਜਿਸ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਸੀ ਰਹਿਣ ਦਿੱਤੀ ਮਨ ਮਰਜ਼ੀ ਦਾ ਖਾਂਦੀ ਪਹਿਨਦੀ ਮਨ ਮਰਜ਼ੀ ਦੀਆਂ ਰਿਸ਼ਤੇਦਾਰੀਆਂ ਵਿੱਚ ਜਾਂਦੀ ਆਉਂਦੀ ਮਨ ਮਰਜ਼ੀ ਨਾਲ ਸੌਂਦੀ ਜਾਗਦੀ ਕਮੀ ਸੀ ਤਾਂ ਇੱਕ ਗੱਲ ਦੀ ਕਿ ਬੇਬੇ ਨਾਲ ਵਿਚਾਰ ਮੇਲ ਨਹੀਂ ਸੰਖਾਂਦੇ ਜੇ ਬੇਬੇ ਦੀ ਗੱਲ ਨੂੰ ਗਲਤ ਆਖਿਆ ਜਾਂਦਾ ਤਾਂ ਉਹ ਹਰਖ ਜਾਂਦੀ ਅਤੇ ਬੁੜਬੁੜ ਕਰੀ ਜਾਂਦੀ ਇਸ ਲਈ ਚੁੱਪ ਹੀ ਭਲੀ ਸਮਝਦੇ ਬੇਬੇ ਨੇ ਉਹਨਾਂ ਦੀ ਜਵਾਬ ਦੇਣ ਵਾਲੀ ਗੱਲ ਤੇ ਤਾਂ ਖਿਜਣਾ ਹੀ ਸੀ ਚੁੱਪ ਤੇ ਵੀ ਖਿਜਦੀ ਬੱਦ ਦੁਆਵਾਂ ਦੇਣ ਲੱਗੀ ਵੀ ਨਾ ਧੀ ਵੇਖਦੀ ਨਾ ਪੁੱਤ ਜਿਹੜਾ ਵੀ ਉਸ ਦੀ ਹਾਂ ਵਿੱਚ ਹਾਂ ਨਾ ਮਿਲਾਉਂਦਾ ਉਸੇ ਨੂੰ ਸਰਾਪ ਦੇਣ ਲੱਗਿਆਂ ਦੇਰ ਨਾ ਲੌਂਦੀ ਮਾਂ ਦੀਆਂ ਗੱਲਾਂ ਤੋਂ ਬਹੁਤ ਵਾਰ ਪੁੱਤ ਨੂੰ ਸ਼ਰਮਸਾਰ ਹੋਣਾ ਪੈਂਦਾ ਕੰਮ ਵਾਲੀ ਕਈ ਵਾਰ ਜਦੋਂ ਚਾਹ ਪੀਂਦੀ ਜਾਂ ਰੋਟੀ ਖਾਂਦੀ ਤਾਂ ਉਹਨੂੰ ਆਖਦੀ ਖਾ ਪੀ ਕੇ ਵਗ ਜਿਆ ਕਰ ਕੰਮ ਕਰਨ ਦੀ ਕੀ ਜ਼ਰੂਰਤ ਐ ਪੁੱਤ ਨੂੰ ਜੇ ਕਿਸੇ ਗਰੀਬ ਗੁਰਮੇ ਨੂੰ ਗਰਮੀ ਸਰਦੀ ਲੋੜ ਮੁਤਾਬਕ ਕੋਈ ਕੱਪੜਾ ਲੀੜਾ ਲੈ ਦਿੰਦੇ ਤਾਂ ਵੀ ਕਲੇਸ਼ ਕਰਦੀ ਆਖਦੀ ਮੈਨੂੰ ਪੁੱਛੇ ਬਿਨਾ ਫੈਸਲੇ ਲੈਂਦੇ ਨੇ ਧੀਆਂ ਕੋਲ ਰੋਲਦੀ ਘੁਰਲਾਉਂਦੀ ਕਿ ਉਸ ਦੀ ਘਰ ਵਿੱਚ ਕੋਈ ਪੁੱਛ ਨਹੀਂ ਕਰਦਾ ਜੇ ਕਿਤੇ ਪਤਾ ਲੱਗ ਜਾਂਦਾ ਕਿ ਇਹਨਾਂ ਨੇ ਕਿਸੇ ਗਰੀਬ ਨੂੰ ਕੁਝ ਦਿੱਤਾ ਹੈ ਤਾਂ ਆਖਦੀ ਅਗਲੇ ਜਨਮ ਵਿੱਚ ਤੁਹਾਨੂੰ ਵੀ ਇਹਨਾਂ ਵਰਗੇ ਮੰਗਤੇ ਬਣਨਾ ਪਊ ਇਹ ਸਾਰਾ ਕੁਝ ਲੈਣ ਵਾਸਤੇ ਉਹ ਦੋਵੇਂ ਜੀ ਲੋੜਵੰਦਾਂ ਦੀ ਮਦਦ ਕਰਨ ਵਾਲੇ ਸਨ ਬੇਬੇ ਨੂੰ ਇਹ ਸਭ ਪਸੰਦ ਨਹੀਂ ਸੀ ਬੇਬੇ ਵੀ ਸਾंप ਸੰਭਾਲ ਵੱਲੋਂ ਦੋਵੇਂ ਜੀਆਂ ਵੱਲੋਂ ਕੋਈ ਕਮੀ ਨਹੀਂ ਸੀ ਪਰ ਬੇਬੇ ਦਾ ਮਨ ਨੂੰ ਤੇ ਕਦੇ ਨਾ ਤੇਜਦਾ ਪੁੱਤ ਪੂਰਾ ਤੜਫ ਤੜਫ ਕੇ ਜਮਾ ਬਿਮਾਰਾਂ ਵਾਂਗ ਹੋ ਜਾਂਦਾ ਪਰ ਬੇਬੇ ਨੂੰ ਸਿਰਫ ਆਪ ਦੀ ਫਿਕਰ ਰਹਿੰਦੀ ਸੀ ਨੂ ਦੇ ਪੇਕਿਆਂ ਦਾ ਕੋਈ ਆ ਜਾਂਦਾ ਤਾਂ ਉਸ ਦੀ ਬੁੜਬੁੜ ਸ਼ੁਰੂ ਹੋ ਜਾਂਦੀ ਗੱਲਾਂ-ਵਾਤਾਂ ਵਿੱਚ ਤਾਂ ਬੇਬੇ ਬਥੇਰੀ ਚੰਗੀ ਸੀ ਪਰ ਜਦੋਂ ਕਿਸੇ ਦੇ ਬਾਦ ਪੈ ਜਾਂਦੀ ਤਾਂ ਕਈ ਦਿਨ ਖਿਹੜਾ ਨਾ ਛੱਡਦੀ ਧੀਆਂ ਕੋਲ ਸਾਰਾ ਇਲਜ਼ਾਮ ਨੂ ਪੁੱਤ ਤੇ ਲਾ ਦਿੰਦੀ ਅੱਗੋਂ ਨੂ ਪੁੱਤ ਭਾਵੇਂ ਹੱਥ ਜੋੜ-ਜੋੜ ਸ਼ਾਂਤੀ ਦੀ ਭੀਖ ਮੰਗਣ ਪਰ ਉਸ ਨੂੰ ਕੋਈ ਫਰਕ ਨਾ ਪੈਂਦਾ ਸੱਸ ਨੂੰ ਦੀ ਬੋਲਚਾਲ ਬੰਦ ਹੋ ਜਾਂਦੀ ਪੁੱਤ ਵਿਚਾਰਾ ਆਪਣੀਆਂ ਤਕਲੀਫਾਂ ਲੁਕੋਂਦਾ ਮਾਂ ਨੂੰ ਡਾਕਟਰਾਂ ਕੋਲ ਚੁੱਕੀ ਫਿਰਦਾ ਰਿਪੋਰਟਾਂ ਕਰਵਾਈਆਂ ਜਾਂਦੀਆਂ ਬਿਮਾਰੀ ਕੋਈ ਨਾ ਆਉਂਦੀ ਸਾਰਾ ਦਿਨ ਆਪਣੇ ਅੰਦਰ ਗੁੱਸਾ ਵਧਾਈ ਰੱਖਦੀ ਉਸੇ ਕਾਰਨ ਸਰੀਰ ਨੂੰ ਤਕਲੀਫ ਹੋਣ ਲੱਗ ਪੈਂਦੀ ਘਰ ਵਿੱਚ ਸੁੰਨਪਸਰੀ ਰਹਿੰਦੀ ਪਤੀ ਪਤਨੀ ਆਪਸ ਵਿੱਚ ਵੀ ਕੋਈ ਗੱਲਬਾਤ ਨਾ ਕਰਦੇ ਹੱਸਣਾ ਖੇਡਣਾ ਤਾਂ ਬਹੁਤ ਦੂਰ ਦੀ ਗੱਲ ਹੈ ਘਰ ਦਾ ਮਾਹੌਲ ਦੇਖ ਕੇ ਗੁਆਂਢ ਵਿੱਚੋਂ ਆਉਂਦੇ ਬੱਚੇ ਵੀ ਖੇਡਣ ਨਾ ਆਉਂਦੇ ਕਈ ਵਾਰ ਮਨ ਭਾਰ ਆਉਂਦਾ ਕਿੰਨੇ ਕੁ ਮਾੜੀ ਕਿਸਮਤ ਲਿਖਾ ਕੇ ਲਿਆਏ ਹਾਂ ਫਿਰ ਰੱਬ ਨਾਲ ਝਗੜੇ ਛੇੜੇ ਚੱਲਦੇ ਉਹ ਬੇਬੇ ਦੀ ਮਾਨਸਿਕ ਸਥਿਤੀ ਸਮਝਣ ਦੀ ਕੋਸ਼ਿਸ਼ ਕਰਦੇ ਇਹੀ ਕਾਰਨ ਸੀ ਕਿ ਉਹ ਹਰ ਵਾਰ ਕਲੇਸ਼ ਤੇ ਸੰਤਾਪ ਵਿੱਚੋਂ ਨਿਕਲਣ ਲਈ ਕੋਈ ਢੰਗ ਤਰੀਕਾ ਸੋਚ ਲੈਂਦੇ ਕਈ ਵਾਰ ਬੇਬੇ ਕਦੇ-ਕਦਾਈ ਆਉਣ ਵਾਲੇ ਰਿਸ਼ਤੇਦਾਰਾਂ ਕੋਲ ਰੋਣ ਲੱਗ ਜਾਂਦੀ ਆਖਦੀ ਮੈਨੂੰ ਤਾਂ ਇਹਨਾਂ ਦਾ ਫਿਕਰ ਮਾਰਦਾ ਹੈ ਉਹ ਸੋਚਦੇ ਇਹ ਕਿਹੋ ਜਿਹਾ ਫਿਕਰ ਹੈ ਬੇਬੇ ਦਾ ਜਿਹੜਾ ਥੋੜੇ ਦਿਨਾ ਬਾਅਦ ਉਹਨਾਂ ਨੂੰ ਸੂੜੀ ਤੇ ਟੰਗ ਦਿੰਦਾ ਹੈ ਜਿੱਥੋਂ-ਜਿੱਥੋਂ ਵੀ ਉਹਨਾਂ ਇਲਾਜ ਕਰਵਾਇਆ ਤਾਂ ਡਾਕਟਰ ਉਹਨਾਂ ਨੂੰ ਆਖਦੇ ਨੁਕਸਤਾ ਕੋਈ ਨਹੀਂ ਰਿਪੋਰਟਾਂ ਵਿੱਚ ਪਰ ਖੁਸ਼ ਰਹਿਣਾ ਜ਼ਰੂਰੀ ਹੈ ਤੁਹਾਡੇ ਲਈ ਪਰ ਰਿਸ਼ਤੇਦਾਰਾਂ ਅਤੇ ਬੇਬੇ ਦੇ ਫਿਕਰ ਨੇ ਉਹਨਾਂ ਨੂੰ ਕਦੇ ਖੁਸ਼ ਨਹੀਂ ਰਹਿਣ ਦਿੱਤਾ ਇੱਕ ਦਿਨ ਫੇਰ ਰਾਤ ਦੇ 8:30 ਵਜੇ ਬੇਬੇ ਨੇ ਆਪਣੇ ਬਿਲਕੁਲ ਨਾਲ ਲੱਗਦੇ ਕਮਰੇ ਵਿੱਚੋਂ ਫੋਨ ਕੀਤਾ ਪੁੱਤ ਉੱਠ ਕੇ ਮਾਂ ਕੋਲ ਚਲਿਆ ਗਿਆ ਮਾਤਾ ਫਿਰ ਭਰੀ ਪੀਤੀ ਨੇ ਬਹੁਤ ਸੁਣਾਈਆਂ ਪਤਨੀ ਰੱਬ ਅੱਗੇ ਹੱਥ ਜੋੜਦੀ ਰਹੀ ਮਾਲਕਾ ਤਾਕਤ ਬਖਸ਼ ਸਭ ਕੁਝ ਸਹਿਣ ਦੀ ਪਤੀ ਘੰਟੇ ਬਾਅਦ ਆਇਆ ਕੰਬਲ ਖਿੱਚ ਕੇ ਉੱਪਰ ਲੈਂਦੇ ਹੌਂਕਾ ਜਿਹਾ ਲੈ ਕੇ ਬੋਲਿਆ ਆਪਣੀ ਤਾਂ ਜ਼ਿੰਦਗੀ ਖਰਾਬ ਐ ਬਸ ਦੋਵੇਂ ਬਿਨਾ ਬੋਲਿਆਂ ਚੁੱਪ ਕਰਕੇ ਸੌਣ ਦੀ ਕੋਸ਼ਿਸ਼ ਕਰਦੇ ਰਹੇ ਪਤਨੀ ਨੇ ਕਿਹਾ ਇਹੋ ਜਿਹੇ ਮਾਹੌਲ ਵਿੱਚ ਰਹਿਣਾ ਆਪਾਂ ਨੂੰ ਮਾਰ ਦੇਊ ਕਿਉਂ ਨਾ ਆਪਾਂ ਵੱਖਰੇ ਵੱਖਰੇ ਹੋ ਜਾਈਏ ਮੈਨੂੰ ਕੁਛ ਨਹੀਂ ਚਾਹੀਦਾ ਨਾ ਖਰਚਾ ਨਾ ਜਾਇਦਾਦ ਵਿੱਚੋਂ ਹਿੱਸਾ ਤੇਰਾ ਦਿਮਾਗ ਠੀਕ ਹੈ ਪਤੀ ਬੋਲਿਆ ਬੇਬੇ ਤੁਹਾਨੂੰ ਤਾਂ ਪਿਆਰ ਕਰਦੀ ਹੂੰ ਪਰ ਮੇਰੇ ਕਰਕੇ ਤੁਹਾਡੇ ਨਾਲ ਵੀ ਲੜਦੀ ਰਹਿੰਦੀ ਐ ਇਸੇ ਕਾਰਨ ਤੁਹਾਡੀ ਸਿਹਤ ਦਿਨੋਂ ਦੇ ਨਿਗਰਤੀ ਜਾਂਦੀ ਐ ਮੈਂ ਨਾ ਹੋਊਂਗੀ ਸਭ ਠੀਕ ਹੋ ਜੂ ਫਿਰ ਬੇਬੇ ਨੇ ਜਿਹੜੀ ਗੱਲ ਹਰਖਣੈ ਪਤੀ ਦੀ ਚਿੰਤਾ ਦੂਰ ਕਰਨ ਦਾ ਉਸ ਨੂੰ ਹੋਰ ਕੋਈ ਹੱਲ ਨਹੀਂ ਸੀ ਲੱਭਿਆ ਹੁਣ ਇਸ ਚਿੰਤਾ ਵਿੱਚ ਨੀਂਦ ਨਹੀਂ ਸੀ ਆ ਰਹੀ ਜੇ ਭਲਾ ਸੱਚੀ ਅੱਡ ਹੋਣਾ ਪੈ ਗਿਆ ਫਿਰ ਕੀ ਬਣੂ ਬੇਬੇ ਫਿਰ ਰਿਸ਼ਤੇਦਾਰਾਂ ਨੂੰ ਇਕੱਠੇ ਕਰੂ ਜਿਹੜਿਆਂ ਨੇ ਆਪਣੇ ਮਾਪਿਆਂ ਦਾ ਕਦੇ 25 ਦਿਨ ਵੀ ਧਿਆਨ ਨਹੀਂ ਰੱਖਿਆ ਹੋਣਾ ਉਹ 25 ਸਾਲ ਧਿਆਨ ਰੱਖਣ ਵਾਲਿਆਂ ਵਿੱਚ ਨੁਕਸ ਮਾਰਨਗੇ ਉਹਨਾਂ ਨੂੰ ਸਮਝਾਉਣਗੇ ਕਲੇਸ਼ ਵਧਣ ਦੇ ਡਰੋਂ ਉਹ ਫਿਰ ਸਿਰ ਨੀਵਾ ਕਰਕੇ ਜ਼ਿੰਦਗੀ ਨਾਲ ਸਮਝੌਤੇ ਕਰਨਗੇ ਮਨ ਨੂੰ ਸ਼ਾਂਤ ਕਰਨ ਲਈ ਜੁਗਤਾ ਸੋਚਣਗੇ ਉਹਨਾਂ ਸੋਚਿਆ ਜੇ ਇਹੀ ਕੁਝ ਕਰਨਾ ਹੈ ਤਾਂ ਫਿਰ ਆਪੇ ਹੀ ਆਪ ਦੇ ਮਨ ਨੂੰ ਸਮਝਾ ਲੈਣਾ ਚਾਹੀਦਾ ਹੈ ਕਈ ਵਾਰ ਉਹ ਆਪਣੇ ਆਪ ਨੂੰ ਦੋਸਿਫਰਾ ਆਖਦੇ ਜਿਨ੍ਹਾਂ ਨਾਲ ਕੋਈ ਹੋਰ ਅੰਕ ਲੱਗਿਆ ਹੀ ਨਹੀਂ ਆਪਣੀ ਮਰਜ਼ੀ ਦਾ ਨਾ ਕਦੇ ਖਾਇਆ ਨਾ ਹੰਡਾਇਆ ਫਿਰ ਵੀ ਮਿਹਣੇ ਤਹੰਨਿਆਂ ਭਰੀ ਜ਼ਿੰਦਗੀ ਬਤੀਤ ਕਰ ਰਹੇ ਸਨ ਨੀਂਦ ਅੱਖਾਂ ਤੋਂ ਕੋਹਾਂ ਦੂਰ ਸੀ ਪਤਨੀ ਦੇ ਮੂੰਹੋਂ ਅੱਡ ਹੋਣ ਵਾਲੀ ਗੱਲ ਸੁਣ ਕੇ ਤਾਂ ਤਾਣਾ ਹੋਰ ਵੀ ਉਲਝਦਾ ਜਾਪਿਆ ਪਤੀ ਨੇ ਉੱਠ ਕੇ ਬੱਤੀ ਜਲਾ ਦਿੱਤੀ ਇੱਕ ਕਾਗਜ਼ ਅਤੇ ਪੈਨ ਲਿਆ ਆਹ ਦੇਖ ਆਖਦਿਆਂ ਕਾਗਜ਼ ਤੇ ਦੋ ਸਿਫਰਾਂ ਬਣਾ ਦਿੱਤੀਆਂ ਪਤਨੀ ਉੱਠ ਕੇ ਬੈਠ ਗਈ ਇਕ ਹੀ ਹੈ ਪੱਲਾ ਉਸਨੇ ਪੁੱਛਿਆ ਇੱਕ ਮੈਂ ਇੱਕ ਤੁਸੀਂ ਉਹਨਾ ਮੁਸਕਰਾਉਣ ਦੀ ਕੋਸ਼ਿਸ਼ ਕੀਤੀ ਪਤੀ ਨੇ ਸਿਫਰਾਂ ਨਾਲ ਇੱਕ ਪੈਨ ਰੱਖ ਦਿੱਤਾ ਹੁਣ ਦੇਖ ਆ ਬਣ ਗਏ ਆਪਾਂ 100 ਇਸ ਦੀ ਮਦਦ ਨਾਲ ਪਤੀ ਦੀ ਗੱਲ ਵਿੱਚੋਂ ਹੀ ਟੋਕਦੇ ਆ ਪਤਨੀ ਬੋਲੀ ਆਪਾਂ 100 ਕਿਵੇਂ ਹੋ ਸਕਦੇ ਆ ਅੱਧੇ ਅਧੂਰੇ ਆ ਆਪਾਂ ਤਾਂ ਆਹੋ ਅਧੂਰੇ ਆ ਤਾਂ ਹੀ 100 ਆਖਿਆ ਨਹੀਂ ਤਾਂ 200 ਨਾ ਹੁੰਦੇ ਦੋਵੇਂ ਚਲ ਧਿਆਨ ਨਾਲ ਸੁਣ ਹੁਣ ਜਦੋਂ ਵੀ ਦਿਮਾਗ ਉਲਝਣ ਧਾਣੀ ਵਿੱਚ ਫਸੇ ਇਹ ਪੈਨ ਨਾਲ ਕਦੇ ਤੂੰ ਆਪਣੀ ਵਿਥਿਆ ਲਿਖੀ ਕਦੇ ਮੈਂ ਕਦੇ ਜੱਗ ਬੀਤੀ ਵੀ ਲਿਖਾਂਗੇ ਮੈਂ ਤੇਰਾ ਲਿਖਿਆ ਪੜਿਆ ਕਰੂੰ ਤੂੰ ਮੇਰਾ ਲਿਖਿਆ ਇਸ ਨਮੀ ਜੁਗਤ ਨੇ ਉਹਨਾਂ ਦੇ ਮਨ ਨੂੰ ਤਰਵਾਸ ਦਿੱਤਾ ਥੋੜੀ ਦੇਰ ਬਾਅਦ ਉਹ ਸਿਫਰਾਂ 200 ਬਣੇ ਕੋਕ ਸੁੱਤੇ ਪਏ ਸਨ